ਅੱਜ ਆਪਾਂ ਖਾਵਾਂਗੇ ਜੀ ਰੇਤ ਵਾਲੀ ਛੱਲੀ। ਆਹ ਦੇਖੋ, ਵੱਖਰੇ ਤਰੀਕੇ ਨਾਲ ਬਣਾਉਂਦੇ ਆ, ਰੇਤ 'ਚ ਨੱਪੀ ਹੋਈ ਹੈਗੀ। ਪਹਿਲਾਂ ਰੇਤ ਨੂੰ ਗਰਮ ਕਰ ਲੈਂਦੇ ਆ ਜਾਂ ਬਾਅਦ 'ਚੋਂ ਗਰਮ ਹੁੰਦੀ ਹੈਗੀ। ਇਹਨਾਂ ਨੇ ਮਿੱਟੀ ਵੀ ਲਾ ਰੱਖੀ ਹੈ ਰੇਹੜੀ 'ਤੇ ਦੇਖੋ, ਅਤੇ ਛੱਲੀਆਂ ਨੂੰ ਇਹਨਾਂ ਦੇ ਵਿੱਚ ਨੱਪ ਰੱਖਿਆ ਹੈਗਾ। ਕੁਛ ਨਹੀਂ ਭੁੰਨਦੇ, ਬਸ ਐਵੇਂ ਜਿਵੇਂ ਕੱਚੀਆਂ ਨੱਪ ਦਿੰਦੇ ਨੇ ਅਤੇ ਅੰਦਰਲੀ ਭਾਫ ਨਾਲ ਹੀ ਛੱਲੀਆਂ ਦੇ, ਜਾਣੀ ਕਿ ਕਾਗਜ਼ ਆ ਜਿਹੜਾ ਉੱਪਰਲਾ, ਉਹਦੇ ਵਿੱਚੋਂ ਪਾਣੀ ਨਹੀਂ ਨਿਕਲਦਾ, ਅੰਦਰ ਹੀ ਘੁੰਮ ਘੁੰਮ ਕੇ ਅੰਦਰ ਹੀ ਬਣ ਜਾਂਦੀਆਂ ਨੇ। ਅਤੇ ਭੁੰਨੀਆਂ ਹੋਈਆਂ ਤਾਂ ਬਹੁਤ ਖਾਧੀਆਂ ਸੀ ਹੁਣ ਤੱਕ, ਅਤੇ ਕਦੇ ਕਦੇ ਉਬਲੀਆਂ ਵੀ ਖਾਧੀਆਂ ਸੀ। ਆਹ ਪਹਿਲੀ ਵਾਰੀ ਐਕਸਪੀਰੀਅੰਸ ਕਰ ਰਹੇ ਹਾਂ ਕਿ ਉਬਲੀਆਂ ਹੋਈਆਂ ਤੋਂ ਅਤੇ ਭੁੰਨੀਆਂ ਹੋਈਆਂ ਤੋਂ ਅਲੱਗ ਦੀ ਚੀਜ਼ ਹੈਗੀ। ਰੇਹੜੀ ਦੇ ਅੰਦਰ ਹੀ ਕਹਿੰਦੇ ਗਰਮ ਕਰ ਦਿੰਦੇ ਹੈਗੇ, ਪਤਾ ਨਹੀਂ ਕਿਹੜੇ ਸਿਸਟਮ ਨਾਲ। ਅਤੇ ਇਹਨਾਂ ਨੇ ਨਿੰਬੂ ਅਤੇ ਉਵੇਂ ਜਿਵੇਂ ਨਮਕ ਲਾਤਾ ਅਤੇ ਇਕੱਲੀ ਇਕੱਲੀ ਛੱਲੀ ਉਵੇਂ ਜਿਵੇਂ ਛਿੱਲਤੀ ਅਤੇ ਰੇਤੇ ਤੋਂ ਬਚਾ ਕੇ ਰੇਤਾ ਝਾੜ ਲਿਆ ਇਹਨਾਂ ਨੇ।
छल्ली थोड़ा कहते मोटा, थोड़ा मोटा छल्ली के निकाल। हाँ, ये बच्चा छल्ली निकलता है।
ਇੱਕ ਦਿਨ ਦੇ ਵਿੱਚ ਵਿੱਚ ਕਹਿੰਦੇ ਬਣ ਜਾਂਦੀਆਂ ਨੇ। ਆਹ ਦੇਖੋ, ਰੇਤਾ ਭਰ ਰੱਖਿਆ, ਪਤਾ ਨਹੀਂ ਬਰੇਤੀ ਆ ਕਿ ਰੇਤਾ ਗਾ, ਅਤੇ ਐਵੇਂ ਜਿਵੇਂ ਛੱਲੀ ਇਹ 'ਚੋਂ ਕੱਢ ਲੈਂਦੇ ਨੇ, ਖੜ੍ਹੀਆਂ ਕਰ ਰੱਖੀਆਂ ਨੇ ਅਤੇ ਕਹਿੰਦੇ ਬਸ ਭਾਫ ਜਿਹੀ ਨਾਲ ਹੀ ਬਣ ਜਾਂਦੀਆਂ ਨੇ।
ठीक है, मोटी सी निकालना। देख कोई निकाल दी भाई, और निकाल कोई मोटी है चलने
ਬਾਰਾਂ ਘੰਟੇ ਪਹਿਲਾਂ ਦੱਬਣੀਆਂ ਪੈਂਦੀਆਂ, ਕਹਿੰਦੇ ਸ਼ਾਮ ਨੂੰ ਜਾ ਕੇ ਦੱਬ ਦਿੰਦੇ ਹਾਂ ਅਤੇ ਸਵੇਰੇ ਤੱਕ ਤਿਆਰ ਹੋ ਜਾਂਦੀਆਂ।
तीस रुपये, तीस रुपये।
ਉਦੋਂ ਬਾਅਦ ਅੱਗ ਬੰਦ ਕਰ ਦਿੰਦੇ ਹਾਂ ਅਤੇ ਇਹ ਗਰਮ ਰਹਿੰਦੀ ਹੈ ਦਿਨੇ।
ये चल पड़ी है।
ਅਤੇ ਆਪਾਂ ਕਰਦੇ ਹਾਂ ਟੇਸਟ ਹੁਣ, ਠੀਕ ਹੈ ਜੀ। ਦੇਖਣ 'ਚ ਹੋਰ ਹੀ ਲੱਗਦੀ ਹੈਗੀ ਅਤੇ ਪਰ ਗੱਲਬਾਤ ਘੈਂਟ ਸੀ।
नहीं, सीधे रख, सीधा सीधा। आएगा, वो भी आएगा ना।
ਇਹ ਕੈਮਰਾ ਟੇਢਾ ਕਰਤਾ, ਮੈਂ ਕਿਹਾ ਕੈਮਰਾ ਸਿੱਧਾ ਕਰ ਦੇ, ਮੈਂ ਰੀਲ ਹੀ ਪਾਉਣੀ ਹੈਗੀ।
मेरा वो ना जो
ਆਹ ਲੈ ਵੀ ਘੈਂਟ ਗੱਲਬਾਤ ਆ, ਪੰਦਰਾਂ ਰੁਪਏ ਦੀ ਛੱਲੀ ਆ।
सीन है वो सीधे का ही है। वीडियो में डालता हूँ सीधे वाली।